ਜੋ ਬੋਲੇ ਸੋ ਨਿਰਭੈ।
वाल्मीकि धर्म का
प्रकाश हो, प्रकाश हो।
गली गली धर्म का गली गली से आई आवाज।
प्रकाश हो, प्रकाश हो। जय वाल्मीकि, जय रविदास।
वाल्मीकि शक्ति
रत्नाकर ज्योति आई है।
ਹਾਂਜੀ, ਸਾਰਿਆਂ ਨੂੰ ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਸੋ ਅੱਜ ਸਮੁੱਚੇ ਸਮਾਜ ਦੇ ਵਿੱਚ ਇੱਕ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਪਿਛਲੇ ਦਿਨੀਂ ਜਿਹੜਾ ਆ ਜਨਰਲ ਮੈਨੇਜਰ ਜਿਹੜਾ ਪਾਵਨ ਵਾਲਮੀਕੀ ਤੀਰਥ ਸ਼੍ਰੀ ਕੁਰਸ਼ਰਾਜ ਜੀ, ਉਹਨਾਂ ਦੀਆਂ ਸੇਵਾਵਾਂ ਯਕਦਮ ਜਿਹੜੀਆਂ ਖਤਮ ਕਰ ਦੇਣੀਆਂ, ਇਸ ਤਰ੍ਹਾਂ ਸਮਾਜ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਆ ਗੁੱਸਾ ਆ ਗਿਆ, ਕਿਉਂਕਿ ਉਹਨਾਂ ਦੀਆਂ ਸੇਵਾਵਾਂ ਬਹੁਤ ਵਧੀਆ ਚੱਲ ਰਹੀਆਂ ਸਨ, ਉਹਨਾਂ ਵੱਲੋਂ ਕੀਤੇ ਜਾ ਰਹੇ ਕਾਰਜ ਬਹੁਤ ਸ਼ਲਾਘਾਯੋਗ ਸਨ। ਜੇ ਕੋਈ ਇਨਸਾਨ ਕਹਿੰਦਾ ਹੈ ਕਿ ਮੈਂ ਸੰਪੂਰਨ ਸਾਰੇ ਕਾਰਜ ਕਰ ਸਕਦਾ ਹਾਂ, ਮੈਂ ਉਹਨਾਂ ਨੂੰ ਸਮਝਦਾ ਉਹਦੀ ਵੱਡੀ ਗਲਤੀ ਹੈ, ਕਿਉਂਕਿ ਇਨਸਾਨ 'ਚ ਥੋੜ੍ਹੀਆਂ ਬਹੁਤੀਆਂ ਜੇ ਕਮੀਆਂ ਆ ਤੇ ਉਹ ਪਰਿਵਾਰਕ ਲੈਵਲ ਤੇ ਜਿਹੜੀਆਂ ਆਪਣਾ ਹੱਲ ਕੀਤੀਆਂ ਜਾ ਸਕਦੀਆਂ ਸੀ, ਪਰ ਇਹਨਾਂ ਨੇ ਜਿਹੜਾ ਆ ਉਹਨੂੰ ਟਰਮੀਨੇਟ ਕਰਾਉਣ ਲਈ ਬਹੁਤ ਜ਼ਿਆਦਾ ਜਿਹੜਾ ਜ਼ੋਰ ਲਾਇਆ ਆ। ਇਸ ਕਰਕੇ ਮੇਰੀ ਅਪੀਲ ਹੈ ਪੰਜਾਬ ਸਰਕਾਰ ਨੂੰ, ਅਸੀਂ ਜ਼ਿਲ੍ਹਾ ਡਿਪਟੀ ਕਮਿਸ਼ਨਰ ਨੂੰ ਵੀ ਇੱਕ ਮੰਗ ਪੱਤਰ ਦੇ ਰਾਹੀਂ 18 ਜਥੇਬੰਦੀਆਂ ਨੇ ਜਿਹੜਾ ਆ ਮੰਗ ਪੱਤਰ ਦਿੱਤਾ ਆ ਕਿ ਜਿਹੜਾ ਆ ਉਹਨਾਂ ਦੀਆਂ ਸੇਵਾਵਾਂ ਨੂੰ ਤੁਰੰਤ ਜਿਹੜਾ ਬਹਾਲ ਕੀਤਾ ਜਾਵੇ ਤੇ ਉਹਨਾਂ ਨੂੰ ਵਾਪਸ ਜਿਹੜਾ ਜੀਐਮ ਪਦ ਤੇ ਨਿਯੁਕਤ ਕੀਤਾ ਜਾਵੇ, ਤਾਂ ਜੋ ਉਹਨਾਂ ਦੀਆਂ ਸੇਵਾਵਾਂ ਜਿਹੜੀ ਆ ਸਮਾਜ ਪੂਰਾ, ਕਿਉਂਕਿ ਪੂਰੇ ਪੰਜਾਬ ਨਹੀਂ, ਪੂਰੇ ਦੇਸ਼ ਦੇ ਵਿੱਚ ਇਹ ਜਿਹੜੀ ਆ ਰੋਸ ਦੀ ਲਹਿਰ ਜਾ ਰਹੀ ਆ। ਤੇ ਇਸ ਕਰਕੇ ਜੇਕਰ ਪੰਜਾਬ ਸਰਕਾਰ ਨੇ ਉਹਨਾਂ ਨੂੰ ਬਹਾਲ ਕਰਨ ਦੇ ਵਿੱਚ ਢਿੱਲ ਕੀਤੀ ਤੇ 10 ਮਾਰਚ ਨੂੰ ਜਿਹੜਾ ਆ ਉਹ ਵੱਡੇ ਪੱਧਰ ਤੇ ਪੰਜਾਬ ਬੰਦ ਦੀ ਜਿਹੜੀ ਆ ਉਹ ਕਾਲ ਦਿੱਤੀ ਜਾ ਰਹੀ।
ਮਹਾਰਾਜ ਜੀ, ਪਰ ਜੀਐਮ ਵੱਲੋਂ ਹਮੇਸ਼ਾ ਕੰਪਲੇਂਟਾਂ ਗਈਆਂ ਜਾਂਦੀਆਂ, ਉਸ ਪਾਸੇ ਕਹਿੰਦੇ ਉਹਨਾਂ ਨੂੰ।
ਮੈਂ ਦੱਸਣਾ ਚਾਹੁੰਦਾ, ਵੇਖੋ ਕਿ ਕੰਪਲੇਂਟਾਂ ਅਸੀਂ ਵੀ ਜਦੋਂ ਉੱਥੇ ਸੀਗੇ, ਕੁਛ ਜਗ੍ਹਾ ਕੰਪਲੇਂਟਾਂ ਗਈਆਂ ਹੋ ਸਕਦੀਆਂ, ਪਰ ਇਹਦਾ ਮਤਲਬ ਇਹ ਤਾਂ ਨਹੀਂ ਆ ਨਾ ਕਿ ਉਹਨਾਂ ਦੀਆਂ ਕਾਰਜਾਂ ਨੂੰ ਭੁੱਲ ਜਾਈਏ। ਉਹਨਾਂ ਵੱਲੋਂ ਉਹਨਾਂ ਦੇ ਕਾਰਜਕਾਲ ਦੌਰਾਨ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੀਡੀਆ ਨੂੰ ਕਿ ਉਹਨਾਂ ਦੇ ਕਾਰਜਕਾਲ ਦੌਰਾਨ ਜਿਹੜਾ ਆ ਉਹ ਸ਼ਰਾਈਨ ਬੋਰਡ ਦੇ ਪਾਵਨ ਵਾਲਮੀਕੀ ਤੀਰਥ ਨੂੰ ਸਥਲ ਦੇ ਜਿਹੜੇ ਆ ਉਹ ਬੋਰਡ ਲੱਗੇ, ਜਿਹੜੇ ਸਰਕਾਰੀ ਬੋਰਡ ਆ, ਉਹਨਾਂ ਦੇ ਕਾਰਜ ਅਨੁਸਾਰ ਜਿਹੜਾ ਆ ਉੱਥੇ ਪ੍ਰਸ਼ਾਦ ਦੀ ਪਰੰਪਰਾ ਜਿਹੜੀ ਆ ਉਹ ਮੁੱਦਤਾਂ ਤੋਂ ਜਿਹੜੀ ਬੰਦ ਸੀਗੀ, ਉਹ ਚਾਲੂ ਕੀਤੀ ਗਈ। ਉੱਥੇ ਜਿਹੜੀ ਆ ਸਰੋਵਰ ਆਰਤੀ, ਉੱਥੇ ਜਿਹੜੀ ਡੇਲੀ ਆਰਤੀ, ਉਹ ਜਿਹੜੀਆਂ ਉਹ ਜਿਹੜੇ ਆ ਕਸ਼ੁਰਾਜ ਜਿਹੜੇ ਆ ਜੀਐਮ ਉਹਨਾਂ ਦੀ ਕਰਕੇ ਹੋਈਆਂ। ਜੇ ਆਪਾਂ ਕੀ ਕਰਦੇ, ਉਹਨਾਂ ਦੀਆਂ ਜਿਹੜੀਆਂ ਬੁਰਾਈਆਂ ਚੈੱਕ ਕਰੀ ਜਾ ਰਹੇ, ਉਹਨਾਂ ਦੀਆਂ ਅੱਛਾਈਆਂ ਵੀ ਤੇ ਵੇਖੀਏ ਨਾ। ਆਪਾਂ ਸਾਰਾ ਸਮਾਜ ਉਹਨਾਂ ਦੀਆਂ ਬੁਰਾਈਆਂ ਹੀ ਦੇਖੀ ਜਾ ਰਿਹਾ, ਪਰ ਉਹਨਾਂ ਦੀਆਂ ਅੱਛਾਈਆਂ ਦੇਖੋ, ਉਹਨਾਂ ਵੱਲੋਂ ਕੀਤੇ ਗਏ ਕਾਰਜਾਂ ਦੇ ਉੱਤੇ ਸਾਨੂੰ ਜਿਹੜਾ ਮੰਥਨ ਕਰਨ ਦੀ ਜ਼ਰੂਰਤ ਆ। ਇਹ ਨਹੀਂ ਹੈ ਕਿ ਆਪਾਂ ਉਹ ਸਾਰੇ ਜਾਣੇ ਉਹਨਾਂ ਦੇ ਅਗੇਂਸਟ ਜਿਹੜਾ ਆ, ਉਹ ਸਿਰਫ ਇੱਕ ਅੱਧਾ ਧੜਾ ਹੋ ਸਕਦਾ, ਪਰ ਇੱਥੇ
ਕਿੰਨੀਆਂ ਜਥੇਬੰਦੀਆਂ ਆਈਆਂ ਤੇ ਕਿੱਥੋਂ ਕਿੱਥੋਂ?
ਇੱਥੇ ਜੀ ਪੂਰੇ ਪੰਜਾਬ ਦੇ ਵਿੱਚ ਇਹ ਜਿਹੜੀ ਲਹਿਰ ਚੱਲ ਰਹੀ ਆ, ਰੋਸ ਹੈ ਸਾਰੇ ਪੰਜਾਬ ਦਾ ਸਮਰਥਨ ਹੋਣ ਦੇ ਨਾਲ ਅਸੀਂ ਜਿਹੜਾ ਆ ਅੱਜ ਜ਼ਿਲ੍ਹਾ ਡਿਪਟੀ ਕਮਿਸ਼ਨਰ, ਕਿਉਂਕਿ ਅੰਮ੍ਰਿਤਸਰ ਦਾ ਮਸਲਾ ਹੈ ਤੇ ਜ਼ਿਲ੍ਹਾ ਜਿਹੜਾ ਆ ਡੀਸੀ ਆ, ਉਹ ਉੱਥੋਂ ਦੇ ਜਿਹੜੇ ਆ ਪ੍ਰਬੰਧਕ ਨੇ, ਸੇਵਾਦਾਰ ਨੇ ਨਾਲ, ਤੇ ਉਹਨਾਂ ਨੂੰ ਇਸ ਕਰਕੇ ਮੰਗ ਕੀਤੀ ਗਈ ਆ। ਬਾਕੀ ਸਾਰੀਆਂ ਜਿਹੜੀਆਂ ਅੰਮ੍ਰਿਤਸਰ ਦੀਆਂ ਸਾਰੀਆਂ ਜਿੰਦਾ ਦਿਲ ਜਥੇਬੰਦੀਆਂ, ਜਿਹੜੀਆਂ 18 ਜਥੇਬੰਦੀਆਂ, ਉਹਨਾਂ ਦਾ ਜਿਹੜਾ ਅੱਜ ਜਿਹੜਾ ਆ ਡੀਸੀ ਨੂੰ ਮੰਗ ਕੀਤੀ ਹੈ। ਇਹਦੇ ਨਾਲ ਨਾਲ ਸੰਤ ਬਾਬਾ ਪ੍ਰਗਟਨਾਥ ਜੀ ਮਹਾਰਾਜ ਬਾਲ ਯੋਗੀ ਜਿਹੜੇ ਉੱਗੀ ਵਾਲੇ ਆ, ਉਹਨਾਂ ਨੇ ਵੀ ਅਤੇ ਹੋਰ ਸੰਤ ਮਹਾਂਪੁਰਸ਼ਾਂ ਤੇ ਜਲੰਧਰ ਤੋਂ ਆਏ ਜਿਹੜੇ ਆ ਜਥੇਬੰਦੀਆਂ ਨੇ ਵੀ ਜਿਹੜੀ ਆ ਮੰਗ ਕੀਤੀ ਹੈ। ਜੈ ਵਾਲਮੀਕੀ।
ਅੱਜ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਮਿਲੇ ਹੋ, ਕੀ ਕਹਿਣਾ ਚਾਹੋਗੇ?
ਜਿਸ ਤਰ੍ਹਾਂ ਕਿ ਬੜੇ ਦਿਨਾਂ ਤੋਂ ਇੱਕ ਜਿਹੜਾ ਵਿਵਾਦ ਚੱਲਦਾ ਪਿਆ ਹੈ, ਸਾਡੇ ਸਮਾਜ ਦੇ ਜਿਹੜੇ ਵਿਭੀਸ਼ਣ ਨੇ, ਉਹ ਆਪਣੇ ਹੀ ਬੱਚਿਆਂ ਦੀਆਂ ਜਿਹੜੀਆਂ ਰੋਜੀ ਰੋਟੀਆਂ ਖੋਹ ਰਹੇ ਨੇ। ਤੇ ਇੱਕ ਅੰਮ੍ਰਿਤਸਰ ਦੇ ਵਿੱਚ ਹੀ ਸਮਾਜ ਦਾ ਆਪਣੇ ਆਪ ਨੂੰ ਬੜਾ ਪੁਰਾਣਾ ਲੀਡਰ ਤੇ ਆਪਣੇ ਆਪ ਨੂੰ ਧਰਮ ਸਮਾਜੀਆ ਕਹਿਣ ਵਾਲਾ, ਉਹ ਸਾਰੇ ਹੀ ਅੰਮ੍ਰਿਤਸਰ ਨੂੰ ਪਤਾ ਆ, ਮੈਂ ਨਾਂ ਨਹੀਂ ਲਵਾਂਗਾ, ਉਹ ਵਰਲਡ ਦੇ ਵਿੱਚ ਤੇ ਬਦਨਾਮ ਹੋ ਚੁੱਕਾ ਆ। ਤੇ ਜੀਐਮ ਕੁਸ਼ਰਾਜ ਜੀ ਨੂੰ ਉਹਨੇ ਜਿਹੜਾ ਕਿ ਇੱਕ ਆਪਣੇ ਵੱਲੋਂ ਮੈਮੋਰੰਡਮ ਦੇ ਕੇ ਜਿਹੜਾ ਉਹਨੂੰ ਕਢਵਾਇਆ, ਕਿਉਂਕਿ ਉਹ ਬੰਦਾ ਇਸ ਤਰ੍ਹਾਂ ਦਾ ਚਾਲਸਾਜ਼ ਬੰਦਾ ਆ, ਉਹ ਸਾਡੇ ਵਰਗੇ ਲੋਕਾਂ ਨੂੰ ਮਤਲਬ ਕਿ ਚਾਲਸਾਜ਼ੀਆਂ 'ਚ ਲਿਆ ਕੇ ਕਹਿੰਦਾ ਹੁੰਦਾ ਸੀ ਜੀਐਮ ਸਾਹਿਬ ਨੂੰ ਗਾਲਾਂ ਕੱਢੋ। ਅਸੀਂ ਜੀਐਮ ਸਾਹਿਬ ਨੂੰ ਗਾਲਾਂ ਕਿਉਂ ਕੱਢੀਏ? ਸਾਡੇ ਸਮਾਜ ਦੇ ਧਰਮ ਸਮਾਜੀ ਪਰਿਵਾਰ ਦੇ ਵਿੱਚੋਂ ਜਿਹੜਾ ਉਹਨੂੰ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਉਹਨਾਂ ਨੂੰ ਅਪਾਇੰਟ ਕੀਤਾ ਗਿਆ। ਤੇ ਮੈਂ ਗੱਲ ਕਰਾਂਗਾ ਜਿਹੜਾ ਹੁਣ ਉਹਨਾਂ ਨੂੰ ਲੁਹਾਇਆ ਗਿਆ। ਦੇਖੋ ਜੀ, ਇਹ ਕਹਿੰਦੇ ਕਿ ਅੰਮ੍ਰਿਤਸਰ ਦੇ ਵਿੱਚ ਕੋਈ ਵੀ ਜਥੇਬੰਦੀਆਂ ਦੇ ਨਾਲ ਨਹੀਂ ਆ। ਅੱਜ ਉਹ ਅੱਖਾਂ ਆਪਣੀਆਂ ਖੋਲੇ ਤੇ ਕੰਨ ਦੇ ਪਰਦੇ ਵੀ ਖੋਲੇ। ਅੰਮ੍ਰਿਤਸਰ ਦੀਆਂ 16 ਤੋਂ 17 ਜਥੇਬੰਦੀਆਂ ਜਿਹੜੀਆਂ ਅੱਜ ਜੀਐਮ ਕੁਸ਼ਰਾਜ ਜੀ ਦੇ ਹੱਕ ਦੇ ਵਿੱਚ ਆਈਆਂ। ਤੇ ਮਾਨਯੋਗ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਅਸੀਂ ਇੱਕ ਬੇਨਤੀ ਵੀ ਕਰਦੇ ਹਾਂ ਹੱਥ ਜੋੜ ਕੇ ਕਿ ਜਿਹੜਾ ਇਹਨੇ ਮੈਮੋਰੰਡਮ ਤੇ ਸੰਤ ਮਹਾਂਪੁਰਸ਼ਾਂ ਦੇ ਕਿਸੇ ਨੇ ਜਿਹੜੇ ਜਾਅਲੀ ਸਾਈਨ ਕਰਕੇ, ਉਹਦੀ ਵੀ ਜਾਂਚ ਕਰਕੇ ਜਿੰਨੇ ਵੀ ਉਹ ਸਾਈਨ ਕੀਤੇ, ਉਹ ਤੇ ਪਰਚਾ ਦਰਜ ਕੀਤਾ ਜਾਵੇ ਤੇ ਜੀਐਮ ਕੁਸ਼ਰਾਜ ਜੀ ਨੂੰ ਜਿਹੜੀ ਉਹਨਾਂ ਦੀ ਜਿਹੜੀ ਸੇਵਾਵਾਂ ਉਹ ਤੇ ਦੁਬਾਰਾ ਬਹਾਲ ਕੀਤਾ ਜਾਵੇ, ਨਹੀਂ ਤੇ ਜਿਸ ਤਰ੍ਹਾਂ
ਉਹਨਾਂ ਦਾ ਕਹਿਣਾ ਸੀਗਾ, ਪਿਛਲੇ ਦਿਨੀਂ ਗੱਲ ਹੋਈ ਸੀ, ਉਹਨਾਂ ਦਾ ਕਹਿਣਾ ਕਿ ਜੀਐਮ ਦੀ ਲਗਾਤਾਰ ਕੰਪਲੇਂਟਾਂ ਗਈਆਂ ਤੇ ਡੀਸੀ ਸਾਹਿਬ ਨੇ ਆਪ ਕੀਤਾ ਨਹੀਂ।
ਦੇਖੋ ਜੀ, ਸਿਰਫ ਤੋਂ ਸਿਰਫ ਡੀਸੀ ਸਾਹਿਬ ਤੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਮੌਜੂਦਾ, ਮਤਲਬ ਕਿ ਉਹਦੀ ਚਲੋ ਮੈਂਬਰ ਆ, ਉਹਨੇ ਦਬਾਅ ਪਾਇਆ ਵਾ। ਦੇਖੋ, ਇੰਨੇ ਸਾਰਾ ਸਮਾਜ ਆ, 16-17 ਜਥੇਬੰਦੀਆਂ ਆਈਆਂ ਵਾ, ਪੂਰਾ ਵਰਲਡ ਕੱਲਾ ਉਹਦਾ ਕੱਲੇ ਬੰਦੇ ਦਾ ਪਾਵਨ ਵਾਲਮੀਕੀ ਤੀਰਥ ਨਹੀਂ ਆ, ਪੂਰੇ ਵਰਲਡ ਦਾ, ਉਹ ਸਾਰਿਆਂ ਦੀ ਭਾਵਨਾ ਜੁੜੀਆਂ ਆ। ਕਿਸੇ ਸਮਾਜ ਦੇ ਕਿਸੇ ਸੰਤ ਸਮਾਜ ਨੇ ਆ ਕੇ ਕਿਸੇ ਨੂੰ ਪੁੱਛਿਆ ਜਾਂ ਡੀਸੀ ਸਾਹਿਬ ਨੇ ਪੁੱਛਿਆ ਜਾਂ ਉਹਨੇ ਕੋਈ ਮੀਟਿੰਗ ਬੁਲਾਉਂਦਾ ਕਿ ਸਾਡੇ ਹੀ ਸਮਾਜ ਦਾ ਧਰਮ ਸਮਾਜੀ ਪਰਿਵਾਰ ਦੇ ਵਿੱਚੋਂ ਇਹ ਜਾਂ ਮਤਲਬ ਕਿ ਜਿਹੜਾ ਆਪਣੀ ਸੇਵਾਵਾਂ ਆ, ਆਪਣਾ ਕੰਮ ਆ, ਆਪਣਾ ਵਰਕ ਆ, ਉਹ ਸਹੀ ਤਰੀਕੇ ਨਾਲ ਨਹੀਂ ਕਰਦਾ ਪਿਆ, ਇਸ ਨੂੰ ਜਾਂ ਤੁਸੀਂ ਸਮਝਾ ਲਓ ਤੇ ਨਹੀਂ ਤੇ ਅਸੀਂ ਇਹਦੇ ਖਿਲਾਫ ਮੈਮੋਰੰਡਮ ਦੇ ਕੇ ਇਹਨੂੰ ਨੌਕਰੀ ਤੋਂ ਕਢਾਵਾਂਗੇ, ਜਿਹੜਾ ਇੱਕ ਲੀਗਲ ਪੁਆਇੰਟ ਵੀ ਬਣਦਾ ਸੀ। ਦੇਖੋ ਜੀ, ਸਾਰੇ ਵਰਲਡ ਦੇ ਵਿੱਚ ਰੋਸ਼ ਆ ਤੇ ਇਹਦੀ ਜਿਹੜੀ ਹੈ ਸੇਵਾਵਾਂ ਜੀਐਮ ਕੁਸ਼ਰਾਜ ਦੀ ਬਹਾਲ ਕੀਤੀਆਂ ਜਾਣ ਤੇ ਨਹੀਂ ਜੀ ਜਿਹੜਾ 10 ਤਰੀਕ ਨੂੰ ਜਿਸ ਤਰ੍ਹਾਂ ਸੰਤ ਸਮਾਜ ਦਾ ਆਦੇਸ਼ ਆ ਕਿ 10 ਤਰੀਕ ਨੂੰ ਪੰਜਾਬ ਬੰਦ ਦੀ ਕਾਲ ਦਿੱਤੀ ਜਾਏਗੀ ਤੇ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਜਿਹੜਾ ਕਿ ਪੂਰੇ ਤੌਰ ਤੇ ਸਮਰਥਨ ਕਰਦਾ ਹੈ।
ਵਾਲਮੀਕੀ ਮਹਾਰਾਜ ਕੀ ਜੈ। ਮੁੱਖ ਸੰਚਾਲਕ, ਸੰਯੁਕਤ ਮੁੱਖ ਸੰਚਾਲਕ ਰਤਨ ਹੰਸ। ਅੱਜ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਰਜਿਸਟਰਡ ਭਾਰਤ ਵੱਲੋਂ ਲਗਭਗ 14-15 ਸੰਸਥਾਵਾਂ ਦੇ ਨਾਲ ਮਾਨਯੋਗ ਜੀਐਮ ਕੁਸ਼ਰਾਜ ਜੀ ਦੀ ਬਹਾਲੀ ਲਈ ਮੈਮੋਰੈਂਡਮ ਡੀਸੀ ਸਾਹਿਬ ਨੂੰ ਦਿੱਤਾ ਗਿਆ ਔਰ ਕੁਸ਼ਰਾਜ ਜੀ ਨੇ ਪਾਵਨ ਵਾਲਮੀਕੀ ਤੀਰਥ ਦੇ ਵਿਕਾਸ ਦੇ ਲਈ ਬਹੁਤ ਵਧੀਆ ਕੰਮ ਕੀਤੇ ਨੇ। ਉਹਨਾਂ ਦੀ ਦੇਖ ਰੇਖ ਵਿੱਚ ਗਲਿਆਰਾ ਜਿਹੜਾ ਖੂਬਸੂਰਤ ਬਣਨਾ ਸੀ, ਉਹਦੀ ਨਿਸ਼ਾਨਦੇਹੀ ਚੱਲ ਰਹੀ ਸੀ, ਪਰ ਕੁਝ ਸਾਜ਼ਿਸ਼ਕਰਤਾ ਲੋਕਾਂ ਨੇ, ਕੁਝ ਸ਼ਰਾਰਤੀ ਲੋਕਾਂ ਨੇ ਵੀਰ ਕੁਸ਼ਰਾਜ ਜੀ ਨੂੰ ਉੱਥੋਂ ਟਰਮੀਨੇਟ ਕਰਵਾਇਆ। ਪਾਵਨ ਵਾਲਮੀਕੀ ਤੀਰਥ ਦਾ ਜਿਹੜਾ ਵਿਕਾਸ ਸੀ, ਉਹਨੂੰ ਰੋਕਿਆ ਗਿਆ ਔਰ ਪ੍ਰਸ਼ਾਸਨ ਨੂੰ ਇਹਨਾਂ ਲੋਕਾਂ ਨੇ, ਸਾਜ਼ਿਸ਼ਕਰਤਾਵਾਂ ਲੋਕਾਂ ਨੇ ਗੁੰਮਰਾਹ ਕਰਕੇ ਵਿਕਾਸ ਦੀ ਜਿਹੜੀ ਰਫ਼ਤਾਰ ਉਹਨੂੰ ਧੀਮੀ ਕਰਨ ਦਾ, ਹੌਲੀ ਕਰਨ ਦਾ ਯਤਨ ਕੀਤਾ। ਅੱਜ ਲਗਭਗ 15-16 ਸੰਸਥਾਵਾਂ, ਪੂਰਾ ਵਾਲਮੀਕੀ ਸਮਾਜ ਮਾਨਯੋਗ ਡੀਸੀ ਸਾਹਿਬਾ ਜੀ ਨੂੰ ਮਿਲਿਆ ਔਰ ਮੈਮੋਰੈਂਡਮ ਦਿੱਤਾ ਔਰ ਸਾਰਾ ਸਮਾਜ ਇਹ ਗੱਲ ਕਹਿ ਰਿਹਾ ਕਿ ਅਗਰ 10 ਮਾਰਚ ਤੋਂ ਪਹਿਲਾਂ ਪਹਿਲਾਂ ਵੀਰ ਕੁਸ਼ਰਾਜ ਜੀ ਨੂੰ ਬਹਾਲ ਨਾ ਕੀਤਾ ਤੇ ਪੂਰਾ ਪੰਜਾਬ ਬੰਦ ਕਰ ਦਿੱਤਾ ਜਾਏਗਾ। ਇਹ ਮਾਨ ਸਨਮਾਨ ਦੀ ਲੜਾਈ ਆ। ਵੀਰ ਕੁਸ਼ਰਾਜ ਜੀ ਨੇ ਬੜੇ ਜੱਦੋ ਜਹਿਦ ਦੇ ਨਾਲ ਪਾਵਨ ਵਾਲਮੀਕੀ ਤੀਰਥ ਦੀ ਜਿਹੜੀ ਸੇਵਾ ਸੰਭਾਲ ਕੀਤੀ ਆ। ਉਹਨਾਂ ਦੇ ਸਮੇਂ 'ਚ ਕੜਾਹ ਪ੍ਰਸ਼ਾਦ ਦੀ ਰਵਾਇਤ ਉੱਥੇ ਚਲਾਈ ਗਈ। ਸ਼ਰਾਈਨ ਬੋਰਡ ਦੇ ਪਾਵਨ ਵਾਲਮੀਕੀ ਤੀਰਥ ਸਥਲ ਦੇ ਬੋਰਡ ਪਾਵਨ ਵਾਲਮੀਕੀ ਤੀਰਥ ਰੋਡ ਤੇ ਲਗਾਏ ਗਏ ਔਰ ਉਹਨਾਂ ਦੀ ਦੇਖ ਰੇਖ 'ਚ ਪਨੋਰਮਾ ਜਿਹੜਾ ਵਿਸ਼ਵ ਵਿਆਪੀ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੀ ਯਾਦ ਵਿੱਚ ਸਥਾਪਿਤ ਕੀਤਾ ਗਿਆ, ਉਹ ਵੀ ਉਹਨਾਂ ਦੀ ਦੇਖ ਰੇਖ ਵਿੱਚ ਹੋਇਆ ਔਰ ਬਹੁਤ ਸਾਰੇ ਅਨੇਕਾਂ ਕੰਮ ਉਹਨਾਂ ਨੇ ਕੀਤੇ ਨੇ। ਇਸ ਕਰਕੇ ਵੀਰ ਕੁਸ਼ਰਾਜ ਜੀ ਨੂੰ ਬਹਾਲ ਕੀਤਾ ਜਾਣਾ ਚਾਹੀਦਾ ਔਰ ਅੱਗੇ ਤੋਂ ਕੋਈ ਵੀ ਜਿਹੜਾ ਫੈਸਲਾ ਪਾਵਨ ਵਾਲਮੀਕੀ ਤੀਰਥ ਦੇ ਸੰਬੰਧ ਵਿੱਚ, ਉਹ ਸਾਰਾ ਸੰਤ ਸਮਾਜ, ਇਹ ਨਹੀਂ ਦੋ ਚਾਰ ਸੰਤ ਨਹੀਂ ਇੱਥੋਂ ਉੱਥੋਂ ਦੇ, ਇਹ ਸਾਰਾ ਸੰਤ ਸਮਾਜ ਜਿਹੜੇ ਡੇਰੇ ਚਲਾ ਰਹੇ ਨੇ ਪੰਜਾਬ ਵਿੱਚ ਜਾਂ ਪੰਜਾਬ ਤੋਂ ਬਾਹਰ, ਔਰ ਧਰਮ ਸਮਾਜ ਦੇ ਸੰਗਠਨ ਜਿੰਨੇ ਵੀ ਸੰਸਥਾਵਾਂ ਚੱਲ ਰਹੀਆਂ ਨੇ ਪੰਜਾਬ 'ਚ ਜਾਂ ਪੰਜਾਬ ਤੋਂ ਬਾਹਰ, ਉਹਨਾਂ ਦੇ ਆਗੂਕਾਰਾਂ ਦੀ ਇੱਕ ਸਾਂਝੀ ਪਾਵਨ ਵਾਲਮੀਕੀ ਤੀਰਥ ਦੀ ਦੇਖ ਰੇਖ ਲਈ ਕਮੇਟੀ ਬਣਾਈ ਜਾਏਗੀ, ਜਿਹੜੇ ਆਉਣ ਵਾਲੇ ਫੈਸਲੇ ਉਹ ਸਾਰਿਆਂ ਨੂੰ ਕੌਨਫੀਡੈਂਸ ਦੇ ਵਿੱਚ, ਸਹਿਮਤੀ ਦੇ ਵਿੱਚ ਲੈ ਕੇ ਕਰੇਗੀ ਔਰ ਸਰਕਾਰ ਨੂੰ ਔਰ ਪਾਵਨ ਵਾਲਮੀਕੀ ਤੀਰਥ ਸਥਲ ਸ਼ਰਾਈਨ ਬੋਰਡ ਨੂੰ ਦਿਸ਼ਾ ਨਿਰਦੇਸ਼ ਕਰੇਗੀ। ਧੰਨਵਾਦ। ਜੈ ਵਾਲਮੀਕੀ, ਜੈ ਰਤਨਾਕਰ, ਜੈ ਭੀਮ।